100 ਰੁਪਏ ਪਿੱਛੇ ਲੜ ਪਏ ਪੰਡਤ, ਅੱਧ ਵਿਚਕਾਰ ਰੁਕ ਗਿਆ ਵਿਆਹ, ਵਿਚੋਲਾ ਕਹਿੰਦਾ ਹੁਣ ਕੀ ਕਰੀਏ। ਅਕਸਰ ਹੀ ਵੱਖ-ਵੱਖ ਧਰਮਾਂ ਵਿੱਚ ਵੱਖ-ਵੱਖ ਰੀਤੀ ਰਿਵਾਜਾਂ ਨਾਲ ਵਿਆਹ ਹੁੰਦੇ ਨੇ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਪੰਡਤ ਮੁੰਡਾ ਕੁੜੀ ਦੇ ਵਿਆਹ ਦੇ ਸ਼ਗਨ ਕਰਵਾਉਂਦੇ ਹੋਏ ਆਪਸ ਵਿੱਚ ਲੜਨ ਲੱਗ ਜਾਂਦੇ ਨੇ। ਦਰਅਸਲ ਜਦੋਂ ਫੇਰਿਆਂ ਦੇ ਲਈ ਵਿਆਹ ਵਾਲੀ ਕੁੜੀ ਨੂੰ ਬੁਲਾਇਆ ਜਾਂਦਾ ਹੈ ਤਾਂ ਇੱਕ ਪੰਡਤ ਵੱਲੋਂ ਕੋਈ ਸ਼ਗਨ ਕਰਵਾਇਆ ਜਾਂਦਾ ਹੈ ਅਤੇ ਦੂਸਰਾ ਪੰਡਤ ਕੁੜੀ ਦੇ ਪਿਓ ਤੋਂ ਸ਼ਗਨਾਂ ਦੇ ਪੈਸੇ ਮੰਗਣ ਲੱਗ ਜਾਂਦਾ ਏ, ਜਿਸ ਕਰਕੇ ਸ਼ਗਨ ਕਰਵਾਉਣ ਵਾਲਾ ਪੰਡਤ ਦੂਸਰੇ ਪੰਡਤ ਨੂੰ ਕਹਿੰਦਾ ਹੈ ਕਿ ਸ਼ਗਨ ਤਾਂ ਮੈਂ ਕਰਵਾਇਆ, ਪੈਸੇ ਤੂੰ ਕਿਉਂ ਮੰਗ ਰਿਹਾ ਏ। ਇਸੇ ਗੱਲ ਕਰਕੇ ਆਪਸ ਵਿੱਚ ਲੜਨ ਲੱਗ ਜਾਂਦੇ ਨੇ। ਇਹ ਦੇਖ ਕੇ ਕੁਝ ਲੋਕ ਉਹਨਾਂ ਨੂੰ ਸ਼ਾਂਤ ਕਰਵਾਉਂਦੇ ਨੇ ਅਤੇ ਕਹਿੰਦੇ ਨੇ ਕਿ ਸਾਡੇ ਸ਼ਗਨਾਂ ਵਾਲੇ ਦਿਨ ਕਿਉਂ ਲੜਦੇ ਹੋ, ਅਤੇ ਵਿਚੋਲਾ ਆ ਕੇ ਕਹਿੰਦਾ ਹੈ ਕਿ ਜੇ ਇਹੀ ਕੁਝ ਕਰਨਾ ਹੈ ਇੱਥੋਂ ਚਲੇ ਜਾਵੋ, ਅਸੀਂ ਕੋਈ ਹੋਰ ਪੰਡਤ ਬੁਲਾ ਲੈਂਦੇ ਹਾਂ। ਇਹ ਸੁਣ ਕੇ ਦੋਵੇਂ ਸ਼ਾਂਤ ਹੋ ਕੇ ਬੈਠ ਜਾਂਦੇ ਨੇ ਅਤੇ ਪੂਰੇ ਰੀਤੀ ਰਿਵਾਜ ਨਾਲ ਸ਼ਗਨ ਕਰਵਾਉਣ ਲੱਗ ਜਾਂਦੇ ਨੇ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਪੈਸਾ ਕਦੇ ਵੀ ਕਿਤੇ ਵੀ ਕੁਝ ਵੀ ਕਰਵਾ ਸਕਦਾ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।